ਸਰ, ਸੱਤ ਸੌ ਪੱਚੀ ਟਰੱਕ ਤੁਸੀਂ ਕਹਿ ਰਹੇ ਹੋ ਆਉਣੇ ਆ ਜਿਹੜੇ ਰੋਜ਼, ਸੱਤ ਸੌ ਪੱਚੀ ਟਰੱਕ ਪਾਰਕ ਕਰਨ ਲਈ ਤੁਹਾਡੇ ਕੋਲ ਕੋਈ ਅਦਰ ਲੈਂਡ ਦੀ ਪ੍ਰੋਵੀਜ਼ਨ ਹੈ?
ਜੀ, ਜਾਣਗੇ ਸੱਤ ਸੌ ਜੀ।
ਪਾਰਕਿੰਗ ਯਾਰਡ ਬਣਾਉਣ ਦੀ ਕੋਈ ਪ੍ਰੋਵੀਜ਼ਨ ਹੈ?
ਸਾਡੇ ਕੋਲ ਇੱਥੇ ਜਿਹੜੇ ਪੰਦਰਾਂ ਸੌ ਟਰੱਕ ਦੀ ਪਾਰਕਿੰਗ ਹੈ ਅੰਦਰ, ਜਿਹੜਾ ਪਲਾਨ ਸਾਡਾ ਲੇਆਊਟ ਪਲਾਨ ਹੈ, ਉਹਦੇ ਵਿੱਚ ਸ਼ੋਅ ਕੀਤੀ
ਕਿੱਥੇ ਜੀ? ਕਿੱਥੇ ਜੀ ਸਰ? ਕਿੰਨੇ ਕਿਲੋਮੀਟਰ ਇੱਥੋਂ?
ਡੇਢ ਸੌ ਟਰੱਕ ਦੀ, ਡੇਢ ਸੌ ਡੇਢ ਸੌ ਟਰੱਕ ਦੀ ਜਗ੍ਹਾ।
ਹਾਂਜੀ ਸਰ, ਪੰਦਰਾਂ ਸੌ ਕਹਿਤਾ ਸਰ।
ਨਹੀਂ ਉਹ
ਤੁਸੀਂ ਤੁਹਾਡੀ ਜਗ੍ਹਾ ਕੋਈ ਇਹਨਾਂ ਚੋਂ ਖੜਾ ਹੁੰਦਾ ਨਾ, ਮੈਂ ਬੱਸ ਕਰਾ ਦਿੰਦਾ ਉਹਦੀ ਹੁਣੇ।
ਹੈਂ,
ਤੁਹਾਡੀ ਜਗ੍ਹਾ ਇਹਨਾਂ ਚੋਂ ਕੋਈ ਖੜਾ ਹੁੰਦਾ, ਮੈਂ ਬੱਸ ਕਰਾ ਦੇਣੀ ਸੀ ਉਹਦੀ ਹੁਣੇ।
ਚਲੋ ਮੇਰੀ ਮੇਰੀ ਸ਼ਰਮ ਮੰਨਣੀ ਬਹੁਤ ਆ।
ਟਰਬਨ ਕਰਕੇ,
ਨਹੀਂ, ਤੁਸੀਂ ਨਹੀਂ ਨਾ ਮੰਨਦੇ ਸਾਡੀ।
ਟਰਬਨ ਕਰਕੇ ਸਾਡੀ ਨਹੀਂ ਮੰਨਦੇ ਤੁਸੀਂ।
ਸਿਰਫ ਤੇ ਸਿਰਫ ਪੱਗ ਦਾ ਸਤਿਕਾਰ ਸਰ।
ਨਹੀਂ ਮੰਨਦੇ, ਅਸੀਂ ਤੁਹਾਡੇ ਪਾਸੇ ਹੀ ਖੜੇ।
ਸਰ, ਇੱਕ ਮਿੰਟ ਰੁਕ ਜਾਓ। ਡੇਢ ਸੌ ਟਰੱਕ ਦੀ ਪਾਰਕਿੰਗ ਹੈ, ਉਹਦੇ ਲਈ ਕਿੰਨੀ ਜਗ੍ਹਾ ਜੀ?
ਇੱਕ ਪੁਆਇੰਟ ਚਾਰ ਦੇ ਲਗਭਗ ਏਕੜ
ਇੱਕ ਪੁਆਇੰਟ ਡੇਢ ਕਿੱਲਾ ਕਹਿ ਦਿਓ ਸਰ ਸਿੱਧਾ ਪੰਜਾਬੀ ਚ।
ਐਚ ਏ ਹਫਤੇ ਹਫਤੇਰ ਜੀ
ਇੱਕ ਪੁਆਇੰਟ ਸਰ, ਫਿਰ ਚਾਰ ਕਿੱਲੇ ਬਣੇ ਜੀ, ਉਹ ਕਿੰਨਾ ਬਣ ਗਿਆ? ਇਹ ਪੌਣੇ ਚਾਰ ਬਣਦੇ ਆ ਕਿੱਲੇ ਵੈਸੇ ਜੀ। ਇਹ ਸਰ ਪੌਣੇ ਚਾਰ ਕਿੱਲੇ, ਪੌਣੇ ਦੋ ਕਿੱਲੇ ਜਾਂ ਪੌਣੇ ਤਿੰਨ ਕਿੱਲਿਆਂ ਦੇ ਵਿੱਚ ਇੱਕ ਸੌ ਪੰਜਾਹ ਟਰੱਕ ਪਾਰਕ ਹੋ ਜੂ।
ਤੁਹਾਨੂੰ ਕੈਲਕੂਲੇਸ਼ਨ ਕਰਕੇ ਸਾਡੇ ਇਹ
ਉਹ ਸਰ ਰਸਤਾ ਵੀ ਛੱਡਣਾ ਵਿੱਚ ਆਉਣ ਨੂੰ, ਕਿਤੇ ਘਰੇਨ ਨਾ ਰੱਖਣੇ ਇੱਕ ਦੂਜੇ ਦੇ ਉੱਪਰ।
ਉਹ ਹੁਣੀ ਦੱਸ ਦਿੰਦੇ, ਹੁਣੀ ਦੱਸ ਦਿੰਦੇ।
ਹਾਂਜੀ, ਮੈਂ ਸਰ ਸੱਤ ਸੌ ਪੱਚੀ ਟਰੱਕਾਂ ਦਾ ਪੁੱਛਿਆ ਜੀ।
ਸੱਤ ਸੌ ਪੱਚੀ ਟਰੱਕ ਤਾਂ ਦੇਖੋ ਹੁਣ ਆਏ ਗਏ ਆਏ ਗਏ।
ਇਹ ਸੜਕਾਂ ਪਰ ਖੜਨਗੇ ਜੀ? ਤੁਸੀਂ ਆ ਜਿਓ ਸਰ, ਪੁਆਇੰਟ ਤੇ ਆ ਜਿਓ ਵੀ ਬਾਕੀ ਦੇ ਟਰੱਕ ਲਾਈਨ ਬਣਾ ਕੇ ਸੜਕਾਂ ਤੇ ਖੜਨਗੇ, ਗੱਲ ਖਤਮ ਜੀ ਬਸ।
ਸਾਡੇ ਕੋਲ ਡੇਢ ਸੌ ਟਰੱਕ ਤੋਂ ਖੜਨ ਦਾ ਪ੍ਰਬੰਧਨ ਹੈ ਪੂਰਾ,
ਸਰ, ਡੇਢ ਸੌ ਟਰੱਕ ਕਿੰਨੇ ਟਾਇਰਾਂ ਵਾਲੇ ਜੀ?
ਜਿਹਦੇ ਜਿਹਦੇ
ਸਰ, ਕਿੰਨੇ ਟਾਇਰ ਵਾਲੇ? ਹੁਣ ਤੁਸੀਂ ਛੇ ਚੱਕੀ ਕਹਿ ਕੇ ਉੱਥੇ ਟ੍ਰੇਲਰ ਵਾੜੀ ਜਾਣੇ ਨੇ ਜੀ।
ਇੱਕ ਸੌ ਪੈਂਤੀ ਟ੍ਰੇਲਰ ਨੇ।
ਸਰ, ਪੰਦਰਾਂ ਸੌ ਤੋਂ ਡੇਢ ਸੌ ਤੇ ਆ ਗਏ, ਹੁਣ ਇੱਕ ਸੌ ਪੈਂਤੀ ਟ੍ਰੇਲਰ। ਸਰ, ਮੈਨੂੰ ਹੁਣ ਤੁਸੀਂ ਨਾ ਛੇੜੋ। ਜਿਹੜਾ ਤੁਸੀਂ ਇਹ ਇਹ ਪੌਣੇ ਕੁ ਦੋ ਕਿੱਲੇ, ਤਿੰਨ ਕਿੱਲੇ ਰੱਖੇ ਆ, ਇਹ ਸਰ ਤੁਹਾਡੇ EMPLOYEEਆਂ ਦੀ ਪਾਰਕਿੰਗ ਵਾਸਤੇ ਆ। ਪਲੀਜ਼ ਸਰ, ਜਿਹੜਾ ਤੁਹਾਡੇ ਮਾਲਕ ਦੀ ਜੈਗੁਆਰ ਆਉਣੀ ਹੈ, ਲੈਂਡ ਰੋਵਰ ਆਉਣੀ ਹੈ, ਉਹ ਖੜਨੀ ਹੈ ਜੀ ਇੱਥੇ।
ਨੋਟ ਕਰ ਲਿਆ ਜੀ, ਨੋਟ ਕਰ ਲਿਆ, ਠੀਕ ਹੈ
ਕਿਹਦਾ ਸਾਈਕਲ ਖੜਨ ਦੇਣਾ? ਐਵੇਂ ਗੱਲਾਂ ਸਰ। ਤੁਹਾਡੇ ਕੋਲ ਜ਼ਮੀਨ ਹੈਗੀ ਹੈ ਜੀ ਪੰਤਾਲੀ ਕਿੱਲੇ ਤੇ ਦੋ ਕਿੱਲੇ ਤੁਸੀਂ ਹੋਰ ਖਰੀਦ ਰਹੇ ਹੋ, ਸੰਤਾਲੀ ਕਿੱਲੇ।
ਜੀ। ਜੀ,
This land is enough for your project.
Yes ਜਾਂ ਲਿਖ ਲਓ।
Done ਜੀ। ਇਹਦੀ ਕੋਈ ਹੋਰ ਯੂਜ਼ਿੰਗ? ਹਾਂ, ਲਿਖੋ ਲਿਖੋ, ਲਿਖਾਓ ਜੀ ਸਰਦਾਰ ਜੀ, ਲਿਖਾਉਣ ਦਿਓ।
ਹਾਂਜੀ
ਇਹੀ ਛਲਾਵਾ ਸਰ ਮੇਰਾ, ਮੇਰੀ ਪਹਿਲਾਂ ਗੱਲ ਵਧੀਆ ਹੀ ਹੁੰਦੀ ਆ, ਰਾਮਬਾਣ ਮੈਂ ਬਾਅਦ ਚ ਕੱਢਦਾ ਹੁੰਦਾ ਜੀ। ਇਹ ਸਰ ਸੰਤਾਲੀ ਕਿੱਲੇ ਆ ਜੀ, ਇਹ ਤੁਹਾਡੇ ਪੇਪਰ ਮਿਲ ਵਾਸਤੇ, ਸੌਰੀ, ਤੁਹਾਡੀ ਸੀਮੈਂਟ ਫੈਕਟਰੀ ਵਾਸਤੇ ਡਨ ਆ, ਸਫੀਸ਼ੀਐਂਟ।
ਜੀ ਜੀ।
ਠੀਕ ਹੈ ਜੀ। ਇਹਦੇ ਵਿੱਚ ਕੋਈ ਹੋਰ ਵੀ ਚੀਜ਼ ਬਣਾਉਣੀ ਹੈ ਤੁਸੀਂ ਇਸ ਲੈਂਡ ਦੇ ਵਿੱਚ?
ਨਹੀਂ, ਸੀਮੈਂਟ ਨਾ, ਸੀਮੈਂਟ ਜੀ
ਕਿਉਂਕਿ ਜਦੋਂ ਤੁਸੀਂ ਮੈਪ ਦਿਖਾਇਆ ਨਾ ਉੱਥੇ, ਉੱਥੇ ਸਿਰਫ ਤੁਹਾਡੇ ਫੈਕਟਰੀ ਦੇ ਯੂਨਿਟ ਤੇ ਜਾਂ ਕਿਸੇ ਤੁਸੀਂ ਗ੍ਰੀਨ ਬੈਲਟ ਦਾ ਜ਼ਿਕਰ ਕੀਤਾ ਹੋਇਆ ਸੀਗਾ ਉੱਥੇ, ਹੋਰ ਕੋਈ ਵੀ ਨਹੀਂ ਸੀ ਹੈਗਾ।
ਜੀ ਜੀ ਜੀ
ਸਰ, ਸੱਤ ਸੌ ਪੱਚੀ ਟਰੱਕ ਤੁਸੀਂ ਕਹਿ ਰਹੇ ਹੋ ਆਉਣੇ ਆ ਜਿਹੜੇ ਰੋਜ਼ ਟ੍ਰਿਪ ਵਿਦਆਊਟ ਤੁਹਾਡੇ ਜਿਹੜੇ EMPLOYEES ਨੇ ਉਹਨਾਂ ਦੇ ਵਹੀਕਲਾਂ ਤੋਂ।
ਜੀ ਜਾਣਗੇ ਸੱਤ ਸੌ ਪੱਚੀ ਟਰੱਕ ਜੀ, ਹਾਂਜੀ ਜੀ, ਬਿਲਕੁਲ ਬਿਲਕੁਲ ਠੀਕ ਹੈ, ਸੱਤ ਸੌ ਪੱਚੀ
ਠੀਕ ਹੈ ਜੀ, ਸੱਤ ਸੌ ਪੱਚੀ ਟਰੱਕ ਤੇ ਸੱਤ ਸੌ ਪੱਚੀ ਟਰੱਕ ਪਾਰਕ ਕਰਨ ਲਈ ਤੁਹਾਡੇ ਕੋਲ ਕੋਈ ਅਦਰ ਲੈਂਡ ਦੀ ਪ੍ਰੋਵੀਜ਼ਨ ਹੈ?
ਜੀ
ਪਾਰਕਿੰਗ ਯਾਰਡ ਬਣਾਉਣ ਦੀ ਕੋਈ ਪ੍ਰੋਵੀਜ਼ਨ ਹੈ?
ਜੀ। ਸਾਡੇ ਕੋਲ ਇੱਥੇ ਜਿਹੜੇ ਪੰਦਰਾਂ ਸੌ ਟਰੱਕ ਦੀ ਪਾਰਕਿੰਗ ਹੈ ਅੰਦਰ ਅੰਦਰ ਅਸੀਂ ਉੱਥੇ ਸ਼ੋਅ ਕੀਤੀ ਹੈ ਪਲਾਨ ਦੇ ਵਿੱਚ, ਜਿਹੜਾ ਪਲਾਨ ਸਾਡਾ ਲੇਆਊਟ ਪਲਾਨ ਹੈ, ਉਹਦੇ ਵਿੱਚ ਸ਼ੋਅ ਕੀਤੀ ਹੈ।
ਕਿੱਥੇ ਜੀ? ਕਿੱਥੇ ਜੀ? ਕਿੱਥੇ ਜੀ ਸਰ? ਕਿੰਨੇ ਕਿਲੋਮੀਟਰ ਇੱਥੋਂ?
ਔਰ ਦਿਖਾ ਦਿੰਦੇ ਲੇਆਊਟ ਪਲਾਨ ਹੁਣੇ।
ਸਰ, ਕਿੰਨੇ ਕਿਲੋਮੀਟਰ ਦੱਸ ਦਿਓ ਬਸ, ਮੈਂ ਕਿਉਂ ਦੇਖਣ ਜਾਣਾ ਉਹਨੂੰ?
ਰੁਕ ਜਾਓ। ਇਹ ਪ੍ਰੋਜੈਕਟ ਦੇ ਅੰਦਰ ਕਿੰਨੀ ਜ਼ਮੀਨ ਹੈ ਜੀ?
ਹਾਂਜੀ,
ਉਹ ਬਸ ਇਹਨਾਂ ਦੱਸ ਦਿਓ, ਪੰਦਰਾਂ ਸੌ ਟਰੱਕਾਂ ਨੂੰ ਛੱਡ ਦਿਓ ਤੁਸੀਂ, ਕਿੰਨੀ ਜ਼ਮੀਨ ਹੈ ਜੀ? ਮੈਂ ਹੁਣੇ ਆਉਣਾ ਤੁਹਾਡੀ ਇਸ ਚੀਜ਼ ਤੇ ਜੀ।
ਸਕਰੀਨ ਤੇ ਚਲਾ ਦਿਓ।
ਚਲੋ।
ਸਕਰੀਨ ਤੇ ਚਲਾ ਦਿਓ ਜੀ।
ਹਾਂ, ਡੇਢ ਸੌ, ਡੇਢ ਡੇਢ ਸੌ, ਸੌਰੀ, ਮੇਰੇ ਮੂੰਹ ਚੰਗਾ, ਪੰਦਰਾਂ ਸੌ, ਡੇਢ ਸੌ ਟਰੱਕ ਜੀ, ਡੇਢ ਸੌ, ਡੇਢ ਸੌ ਟਰੱਕ ਦੀ ਜਗ੍ਹਾ ਸਰ।
ਹਾਂਜੀ ਸਰ, ਪੰਦਰਾਂ ਸੌ ਕਹਿਤਾ ਸਰ ਤੁਸੀਂ।
ਨਹੀਂ, ਉਹ ਬਾਈ ਸਾਈਡ ਨਿਕਲ ਗਿਆ। ਡੇਢ ਸੌ ਟਰੱਕ ਦੀ ਜਗ੍ਹਾ ਸਰ। ਕੋਈ ਗੱਲ ਨਹੀਂ, ਕਰਾ ਲਓ ਤੁਸੀਂ ਨੋਟ, ਕੋਈ ਚੱਕਰ ਵਾਲੀ ਗੱਲ, ਨਾਟ ਐਨ ਇਸ਼ੂ।
ਤੁਹਾਡੀ ਜਗ੍ਹਾ ਕੋਈ ਇਹਨਾਂ ਚੋਂ ਖੜਾ ਹੁੰਦਾ ਨਾ, ਮੈਂ ਬੱਸ ਕਰਾ ਦਿੰਦਾ ਉਹਦੀ ਹੁਣੇ।
ਹੈਂ,
ਤੁਹਾਡੀ ਜਗ੍ਹਾ ਇਹਨਾਂ ਚੋਂ ਕੋਈ ਖੜਾ ਹੁੰਦਾ, ਮੈਂ ਬੱਸ ਕਰਾ ਦੇਣੀ ਸੀ ਉਹਦੀ ਹੁਣੇ।
ਚਲੋ, ਮੇਰੀ ਮੇਰੀ ਸ਼ਰਮ ਮੰਨ ਲਈ ਬਹੁਤ ਹੈ।
ਟਰਬਨ ਕਰਕੇ, ਟਰਬਨ ਕਰਕੇ ਸਾਡੀ ਨਹੀਂ ਮੰਨਦੇ ਤੁਸੀਂ।
ਸਿਰਫ ਤੇ ਸਿਰਫ ਪੱਗ ਦਾ ਸਤਿਕਾਰ ਸਰ।
ਨਹੀਂ ਮੰਨਦੇ ਆ, ਅਸੀਂ ਤੁਹਾਡੇ ਵਾਸਤੇ ਹੀ ਖੜੇ ਹਾਂ।
ਸਰ, ਇੱਕ ਮਿੰਟ ਰੁਕ ਜਾਓ।
ਹਾਂਜੀ,
ਡੇਢ ਸੌ ਟਰੱਕ ਦੀ ਪਾਰਕਿੰਗ ਹੈ, ਉਹਦੇ ਲਈ ਕਿੰਨੀ ਜਗ੍ਹਾ ਜੀ? ਮੇਰੇ ਆਪਣੀ ਗੱਲ ਦੱਸਾਂ, ਹੁਣ ਚੱਲ ਰਹੀ ਹੈ ਵਧੀਆ ਚੀਜ਼। ਉਹ ਸਰ, ਮੈਂ ਕੋਈ ਸਰ ਮੇਰੀ ਲੜਾਈ ਕਰਨੀ।
ਚਲੋ ਦੱਸਦੇ ਨੇ, ਅਗਲਾ ਚੱਲ ਅਗਲਾ ਚੱਲ ਕੱਢ ਰਹੇ ਨੇ, ਕੱਢ ਰਹੇ ਨੇ ਉਹ ਇਹ ਹੀ
ਹਾਂਜੀ ਹਾਂਜੀ ਸਰ, ਹਾਲੇ ਤੱਕ ਤਾਂ ਜੀ ਮੈਨੂੰ ਉਹ ਸਕੂਲਾਂ ਦੀ ਗਿਣਤੀ ਨਹੀਂ ਦੱਸੀ। ਮੈਂ ਭੁੱਲਦਾ ਨਹੀਂ ਹੈਗਾ ਜੀ, ਹਾਲੇ ਮੇਰਾ ਉਹ ਸਵਾਲ ਸਭ ਬਚਿਆ ਹੋਇਆ ਜੀ।
ਇੱਕ ਪੁਆਇੰਟ ਤਿੰਨ, ਇੱਕ ਪੁਆਇੰਟ ਤਿੰਨ ਅੱਠ, ਇੱਕ ਪੁਆਇੰਟ ਚਾਰ ਦੇ ਲਗਭਗ ਏਕੜ।
ਹਾਂਜੀ, ਇੱਕ ਪੁਆਇੰਟ ਡੇਢ ਕਿੱਲਾ ਕਹਿ ਦਿਓ sir ਸਿੱਧਾ ਪੰਜਾਬੀ ਚ।
hectare, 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 H H A, hectare, hectare ਜੀ, ਇੱਕ ਪੁਆਇੰਟ ਤਿੰਨ,
ਹਾਂਜੀ, ਇੱਕ ਪੁਆਇੰਟ ਸਰ, ਫਿਰ ਚਾਰ ਕਿੱਲੇ ਬਣੇ ਜੀ, ਉਹ ਕਿੰਨਾ ਬਣ ਗਿਆ?
ਬਸ ਸਹੀ
ਇਹ ਪੌਣੇ ਚਾਰ ਬਣਦੇ ਆ ਕਿੱਲੇ ਵੈਸੇ ਜੀ ਇਹ।
ਜੀ।
ਸਰ, ਪੌਣੇ ਚਾਰ ਕਿੱਲੇ, ਪੌਣੇ ਦੋ ਕਿੱਲੇ ਜਾਂ ਪੌਣੇ ਤਿੰਨ ਕਿੱਲਿਆਂ ਦੇ ਵਿੱਚ ਇੱਕ ਸੌ ਪੰਜਾਹ ਟਰੱਕ ਪਾਰਕ ਹੋ ਜੂ?
ਤੁਹਾਨੂੰ ਕੈਲਕੂਲੇਸ਼ਨ ਕਰਕੇ ਹੁਣੀ ਬੈਠੇ ਨੇ ਸਾਡੇ ਇਹ ਹੁਣੀ ਉਹ ਹੁਣੀ ਹੁਣੀ ਉਹ ਹੁਣੀ ਦੱਸ ਦਿੰਦੇ ਨੇ, ਹੁਣੀ ਦੱਸ ਦਿੰਦੇ ਨੇ ਸਰ।
ਉਹ ਸਰ, ਰਸਤਾ ਵੀ ਛੱਡਣਾ ਵਿੱਚ ਆਉਣ ਨੂੰ, ਕਿਤੇ ਘਰੇ ਨਾ ਰੱਖਣੇ ਇੱਕ ਦੂਜੇ ਦੇ ਉੱਪਰ। ਹਾਂਜੀ, ਮੈਂ ਸਰ ਸੱਤ ਸੌ ਪੱਚੀ ਟਰੱਕਾਂ ਦਾ ਪੁੱਛਿਆ ਜੀ।
ਸੱਤ ਸੌ ਪੱਚੀ ਟਰੱਕ ਤਾਂ ਦੇਖੋ ਹੁਣ ਆਏ ਗਏ, ਆਏ ਗਏ।
ਇਹ ਸੜਕਾਂ ਪਰ ਖੜਨਗੇ ਜੀ? ਤੁਸੀਂ ਆ ਜਾਓ ਸਰ, ਪੁਆਇੰਟ ਤੇ ਆ ਜਾਓ ਵੀ ਬਾਕੀ ਦੇ ਟਰੱਕ ਲਾਈਨ ਬਣਾ ਕੇ ਸੜਕਾਂ ਤੇ ਖੜਨਗੇ, ਗੱਲ ਖਤਮ ਜੀ ਬਸ।
ਹਾਂਜੀ, ਜਿਹੜੇ ਬਾਕੀ ਟਰੱਕ ਦੇਖੋ ਹੁਣ ਆਇਆ ਲੋਡ ਕਰਕੇ।
ਉਹ ਸਰ ਪਲੀਜ਼, ਕਿਉਂ ਘੁਮਾਈ ਜਾਂਦੇ ਹੋ ਗੱਲ ਨੂੰ?
ਸੁਣੋ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਹਾਂਜੀ,
ਟਰੱਕ ਨੇ ਕਿੰਨੀ, ਇੱਥੇ ਤਾਂ ਟਿਪਲਰ ਹੈ, ਇੱਥੇ ਕਿਹੜਾ ਉਹਨੇ ਬੰਦੇ ਨੇ ਕੋਈ ਇਹਨਾਂ ਦੇ ਨਾਲ truck ਹੈ, truck ਤੇ ਉਹ।
ਓ sir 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 ਮੈਂ ਸਰ ਉੱਥੇ ਵੀ ਆ ਜਾਣਾ ਜੀ।
ਹਾਂਜੀ
ਜਿਹੜਾ ਤੁਸੀਂ ਟ੍ਰਿਪ ਵਾਲੀ ਗੱਲ ਆ, ਉਹ ਮੇਰਾ ਅੱਗੇ ਕੁਐਸਚਨ ਹੈ ਜੀ। ਮੈਂ ਤਾਂ ਸਿਰਫ ਪਾਰਕਿੰਗ ਦੀ ਗੱਲ ਕਰ ਰਿਹਾ।
ਜੀ
ਮੈਂ ਜਦੋਂ ਤੁਹਾਡੇ ਉਹਦੇ ਤੇ ਆਉਣਾ ਨਾ ਜੀ,
ਜੀ
ਆ ਪਾਰਕਿੰਗ ਤੇ ਰਸਤਿਆਂ ਤੇ ਆ ਲਓ ਸਰ, ਬਹੁਤ ਕੁਝ ਹੈ ਜੀ, ਹਲ ਤਾਂ ਇਹ ਆਉਣਾ ਤੁਹਾਡੇ ਸਾਹਮਣੇ।
ਜੀ ਜੀ
ਆ ਗੂਗਲ ਮੈਪਿੰਗ ਦੀਆਂ ਫੋਟੋਆਂ ਸਰ, don't worry, ਆਪਾਂ ਆਉਨੇ ਉੱਥੇ ਵੀ, ਉੱਥੇ ਵਨ ਬਾਈ ਵਨ ਨੱਕੀ ਕਰਾਂਗੇ ਸਰ, ਕੋਈ ਗੱਲ ਨਹੀਂ ਹਨਾ।
ਜੀ ਠੀਕ ਹੈ, ਆ ਜਾਓ, ਆ ਜਾਓ।
ਨਹੀਂ ਨਹੀਂ, ਕੋਈ ਨਹੀਂ, ਫੋਟੋ ਨਹੀਂ ਖਿਚਾਉਣੀ ਬਾਈ ਜੀ, ਪੰਜਾਬ ਦੀ ਲੜਾਈ ਹੈ, ਕੋਈ ਫਿਲਮ ਥੋੜਾ ਚੱਲਦੀ ਆ। ਹਾਂਜੀ ਸਰ, ਦੋਨਾਂ ਦਾ ਜਵਾਬ ਦੇ ਦਿਓ ਜੀ ਹੁਣ ਬਸ, ਵੀ ਉਹ ਬਾਕੀ ਦੇ ਟਰੱਕ ਹੈ ਜਿਹੜੇ, ਉਹ ਕਿੱਥੇ ਖੜਨਗੇ ਛੇ ਸੌ ਟਰੱਕ? ਹਾਂ ਹਾਂ, ਪਤਾ ਮੈਨੂੰ
ਇਹ ਗੱਲ ਦੱਸੀ ਵੀ ਸਾਡੇ ਕੋਲ ਡੇਢ ਸੌ ਟਰੱਕ ਤੋਂ ਖੜਨ ਦਾ ਪ੍ਰਬੰਧਨ ਹੈ ਪੂਰਾ, ਜਿਹਦੇ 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 ਚ
ਸਰ। ਡੇਢ ਸੌ ਟਰੱਕ ਕਿੰਨੇ ਟਾਇਰਾਂ ਵਾਲੇ ਜੀ? ਸਰ, ਕਿੰਨੇ ਟਾਇਰਾਂ ਵਾਲੇ? ਹੁਣ ਤੁਸੀਂ ਛੇ ਚੱਕੀ ਕਹਿ ਕੇ ਉੱਥੇ ਟ੍ਰੇਲਰ ਵਾੜੀ ਜਾਣੇ ਨੇ ਜੀ।
ਹੁਣ ਹੀ ਦੱਸ ਦਿੰਦੇ ਗਿਣਤੀ ਦੱਸ।
ਉਹ ਪੇਂਡੂ ਜੱਟ ਬੰਦੇ ਆ ਜੀ, ਉਂਗਲੀਆਂ ਤੇ ਪਤਾ ਸਾਰਾ ਕੁਝ।
ਇੱਕ ਸੌ ਪੈਂਤੀ,
ਮੈਂ ਤਾਂ ਹੈ ਹੀ ਟਿਪੀਕਲ ਜੱਟ ਜਮਾਂ ਹੀ, ਦੇਸੀ ਬੰਦੇ ਆ ਜੀ।
ਇੱਕ ਸੌ ਪੈਂਤੀ ਟ੍ਰੇਲਰ ਨੇ, ਇੱਕ ਸੌ ਪੈਂਤੀ ਟ੍ਰੇਲਰ ਨੇ।
ਹਾਂਜੀ ਸਰ, ਪੰਦਰਾਂ ਸੌ ਤੋਂ ਡੇਢ ਸੌ ਤੇ ਆ ਗਏ, ਹੁਣ ਇੱਕ ਸੌ ਪੈਂਤੀ ਟ੍ਰੇਲਰ।
ਟ੍ਰੇਲਰ ਦੱਸ ਰਹੀ ਨਹੀਂ, ਟ੍ਰੇਲਰ ਤੋਂ।
ਮੇਰਾ ਸਵਾਲ ਇਹ ਆ ਮੇਰਾ ਸਵਾਲ ਇਹ ਆ
ਹਾਂ ਜੀ
ਵੀ ਤੁਹਾਡੇ ਕੋਲ ਜਿੰਨੇ ਤੁਹਾਡੇ ਟਰੱਕ ਆਉਣੇ ਆ, ਇੱਥੇ ਰੁਕਣੇ ਆ, ਇੱਥੋਂ ਜਾਣੇ ਆ ਵਾਪਸ, ਠੀਕ ਹੈ ਜੀ, ਉਹਨਾਂ ਦੇ ਲਈ ਪ੍ਰੋਪਰ ਪਾਰਕਿੰਗ ਦਾ ਹੱਲ, ਸਮਾਧਾਨ ਜਾਂ ਸਪੇਸ ਹੈ ਨਹੀਂ?
ਜੀ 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 ਜੀ।
ਬਸ ਇੰਨਾ ਸਵਾਲ ਹੈ ਜੀ।
ਦੇਖੋ, ਮੈਂ ਇਹਦੇ ਕੀ ਤੁਹਾਨੂੰ ਜਵਾਬ ਦੇ ਦਿੰਦਾ ਵੀ ਜਦੋਂ ਇੰਪੈਕਟ ਅਸੈਸਮੈਂਟ ਈ ਆਈ ਏ ਨੇ, ਸੀ ਆਰ ਨੇ ਕਰਨੀ ਹੈ।
ਸਰ, ਮੈਂ ਇੱਕ ਤੁਹਾਨੂੰ ਗੱਲ ਦੱਸਾਂ ਜੀ।
ਸੁਣੋ ਸੁਣੋ,
ਸਰ, ਮੈਨੂੰ ਹੁਣ ਤੁਸੀਂ ਨਾ ਛੇੜੋ। ਜਿਹੜਾ ਤੁਸੀਂ ਇਹ ਇਹ ਪੌਣੇ ਕੁ ਦੋ ਕਿੱਲੇ, ਤਿੰਨ ਕਿੱਲੇ ਰੱਖੇ ਆ, ਇਹ ਸਰ ਤੁਹਾਡੇ EMPLOYEEਆਂ ਦੀ ਪਾਰਕਿੰਗ ਵਾਸਤੇ ਆ। ਪਲੀਜ਼ ਸਰ, ਜਿਹੜਾ ਤੁਹਾਡੇ ਮਾਲਕ ਦੀ ਜੈਗੁਆਰ ਆਉਣੀ ਹੈ, ਲੈਂਡ ਰੋਵਰ ਆਉਣੀ ਹੈ, ਉਹ ਖੜਨੀ ਹੈ ਜੀ ਇੱਥੇ।
ਨੋਟ ਕਰ ਲਿਆ ਜੀ, ਨੋਟ ਕਰ ਲਿਆ, ਠੀਕ ਹੈ।
ਕਿਹਦਾ ਸਾਈਕਲ ਖੜਨ ਦੇਣਾ ਤੇ ਐਵੇਂ ਗੱਲਾਂ ਸਰ ਕੀ ਕਿ ਮੈਂ ਕਾਹਨੂੰ ਇੱਧਰ ਨੂੰ ਤੁਰਨਾ ਆਪਾਂ ਨੇ?
ਸਾਡੀ ਜੈਗੁਆਰ ਖੜਾ ਲੈਂਦੇ, ਠੀਕ ਹੈ, ਠੀਕ ਹੈ,
ਸਰ, ਕਾਹਨੂੰ ਇੱਧਰ ਤੁਰਨਾ? ਠੀਕ ਹੈ ਨਾ ਜੀ?
ਠੀਕ ਹੈ, ਚਲੋ ਚਲੋ।
ਕਾਹਨੂੰ ਤੁਰਨਾ ਇੱਧਰ ਨੂੰ? ਫਿਰ ਮੈਂ ਹੋਰ ਕੁਝ ਛੇੜ ਲੂੰਗਾ। ਆਪਾਂ ਸਟੱਡੀ ਰਿਪੋਰਟ ਤੇ ਰਹੀਏ, ਠੀਕ ਆ, ਹਨਾ? ਜੇ ਪ੍ਰੈਕਟੀਕਲਿਟੀ ਤੇ ਜਾਣਾ ਫਿਰ ਸਰ ਬਹੁਤ ਆ ਨੋਟ ਕਰ ਲਿਓ ਸਰ ਜੀ ਵੀ ਪਾਰਕਿੰਗ ਨਹੀਂ, ਉਹ
ਇਹਨੇ ਨੋਟ ਨਹੀਂ ਕਰਿਆ ਜੀ। ਪਾਰਕਿੰਗ ਹੈ ਨਹੀਂ ਜੀ, ਨੋਟ ਕਰ।
ਪਾਰਕਿੰਗ ਕਰਤੀ ਜੀ, ਨੋਟ ਕਰ ਕਰ
ਪਾਰਕਿੰਗ ਹੈ ਨਹੀਂ।
ਜੋ ਤੁਸੀਂ ਕਿਹਾ ਉਹ ਨੋਟ ਕਰ ਲਿਆ।
ਉਹਦਾ ਜਵਾਬ ਇਹੀ ਹੈ ਵੀ ਸੱਤ ਸੌ ਪੱਚੀ ਪਾਰਕ ਟਰੱਕਾਂ ਦੇ।
ਸੱਤ ਸੌ ਪੱਚੀ ਦੇ ਟੱਕਰ ਸਾਡੇ ਕੋਲ ਡੇਢ ਸੌ ਦੀ ਪਾਰਕਿੰਗ।